ਜਿੰਨੀ ਭਾਰੀ ਪੰਜਾਬ ਤੇ ਜਦੋਂ ਕੋਈ ਮੁਸੀਬਤ ਆਉਂਦੀ ਹੈ ਤਾਂ ਪੰਜਾਬ ਦੀ ਜਵਾਨੀ ਉਦੋਂ ਜ਼ਿਆਦਾ ਤਕੜੇ ਹੋ ਕੇ ਉੱਠਦੀ ਹੈ। ਪੰਜਾਬ ਵਿੱਚ ਦੋ ਤਰੀਕੇ ਦਾ ਹੜ੍ਹ ਆਇਆ ਹੋਇਆ ਹੈ, ਇੱਕ ਪਾਣੀ ਦਾ ਤੇ ਇੱਕ ਸੇਵਾ ਕਰ ਰਹੀ ਜਵਾਨੀ ਦਾ। ਕਿਰਦਾਰ ਦੀ ਪਛਾਣ ਕਹਿੰਦੇ ਭੀੜ ਪੈਣ ਤੇ ਹੀ ਹੁੰਦੀ ਹੈ, ਤੇ ਹੁਣ ਹੜ੍ਹਾਂ ਦੀ ਮਾਰ ਵੇਲੇ ਪੰਜਾਬ ਦਾ ਅਸਲ ਚਿਹਰਾ ਦੁਨੀਆ ਨੇ ਵੇਖ ਲਿਆ ਹੈ। ਇਹ ਕਹਾਣੀ ਹੈ ਉਹਨਾਂ ਲੋਕਾਂ ਦੀ ਜਿਨ੍ਹਾਂ ਨੇ ਹੜ੍ਹਾਂ ਦੀ ਤਬਾਹੀ ਨੂੰ ਆਪਣੀ ਹਿੰਮਤ ਅਤੇ ਏਕਤਾ ਨਾਲ ਝੱਲਿਆ। ਪਠਾਨਕੋਟ ਜ਼ਿਲ੍ਹੇ ਵਿੱਚ ਹੀ ਚੌਵੀ ਘੰਟੇ ਵਿੱਚ ਚਾਰ ਸੌ ਵੀਹ ਮਿਲੀਮੀਟਰ ਵਰਖਾ ਦਰਜ ਕੀਤੀ ਗਈ, ਜੋ ਪਿਛਲੇ ਪੰਜਾਹ ਸਾਲਾਂ ਵਿੱਚ ਸਭ ਤੋਂ ਵੱਧ ਸੀ। ਰਣਜੀਤ ਸਾਗਰ ਡੈਮ ਤੋਂ ਦੋ ਲੱਖ ਦਸ ਹਜ਼ਾਰ ਕਿਊਸਕ ਪਾਣੀ ਛੱਡੇ ਜਾਣ ਕਾਰਨ ਹੜ੍ਹਾਂ ਦੀ ਸਥਿਤੀ ਨੂੰ ਹੋਰ ਗੰਭੀਰ ਕਰ ਦਿੱਤਾ। ਪਰ ਨਾਲ ਹੀ ਸਵਾਲ ਇਹ ਹੈ ਕਿ ਇਹ ਪਹਿਲਾਂ ਅਧਿਕਾਰੀਆਂ ਨੂੰ ਨਹੀਂ ਦਿਸਿਆ? ਲੋਕਾਂ ਨੇ ਆਪਸ ਵਿੱਚ ਮਿਲ ਕੇ ਬੰਨ੍ਹ ਬਣਾਏ, ਇੱਕ ਦੂਜੇ ਦੀ ਮਦਦ ਕੀਤੀ ਅਤੇ ਪ੍ਰਭਾਵਿਤ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ। ਸੋਸ਼ਲ ਮੀਡੀਆ ਰਾਹੀਂ ਲੋਕਾਂ ਨੇ ਰਾਹਤ ਸਮੱਗਰੀ ਇਕੱਠੀ ਕਰਨ ਲਈ ਕਈ ਮੁਹਿੰਮਾਂ ਚਲਾਈਆਂ ਤੇ ਇਹ ਦ੍ਰਿਸ਼ ਪੰਜਾਬੀਆਂ ਦੀ ਦ੍ਰਿੜਤਾ ਅਤੇ ਇਨਸਾਨੀਅਤ ਦੀ ਮਿਸਾਲ ਬਣ ਗਏ। ਸੱਚ ਪੁੱਛੋ ਤਾਂ ਇਹ ਤਬਾਹੀ ਕੁਦਰਤੀ ਨਹੀਂ ਸੀ। ਪਿਛਲੇ ਪੰਜਾਹ ਸਾਲਾਂ ਵਿੱਚ ਦਰਿਆਵਾਂ ਦੀ ਡੂੰਘਾਈ ਚਾਲੀ ਪਰਸੈਂਟ ਘੱਟ ਹੋਈ ਹੈ ਅਤੇ ਸਾਡੇ ਸ਼ਹਿਰੀ ਨਾਲੀ ਸਿਸਟਮ ਸਿਰਫ ਚਾਲੀ ਤੋਂ ਪੰਜਾਹ ਪਰਸੈਂਟ ਕਾਮਯਾਬ ਹਨ। ਜਦੋਂ ਚਾਰ ਸੌ ਵੀਹ ਮਿਲੀਮੀਟਰ ਮੀਂਹ ਚੌਵੀ ਘੰਟੇ ਵਿੱਚ ਪਿਆ ਤਾਂ ਸਿਸਟਮ ਦਾ ਫੇਲ ਹੋਣਾ ਤੈਅ ਸੀ। ਚਾਹੇ ਘਰ-ਬਾਰ ਡੁੱਬ ਗਏ, ਚਾਹੇ ਮਾਲ ਡੰਗਰ ਰੁੜ੍ਹ ਕੇ ਲਹਿੰਦੇ ਪੰਜਾਬ ਚਲੇ ਗਏ, ਪਰ ਬਿਨਾਂ ਮੱਥੇ ਵੱਟ ਪਾ ਕੇ ਇਹਨਾਂ ਰੱਬ ਦੇ ਭਾਣੇ ਨੂੰ ਮੰਨ ਰਹੇ ਨੇ। ਜਿਹੜਾ ਹਾਸਾ ਤੁਸੀਂ ਇਸ ਬੱਚੇ ਦੇ ਚਿਹਰੇ ਤੇ ਦੇਖ ਰਹੇ ਹੋ ਨਾ, ਇਹ ਉਹ ਪੰਜਾਬ ਦਾ ਭਵਿੱਖ ਹੈ ਜਿਹਨੂੰ ਪਤਾ ਹੈ ਪੰਜਾਬ ਹਰ ਵਾਰ ਦੀ ਤਰ੍ਹਾਂ ਫਿਰ ਉੱਠੂਗਾ। ਜਿਨ੍ਹਾਂ ਨੇ ਟਰੈਕਟਰ ਟਰਾਲੀਆਂ ਨਾਲ ਵਗਦੇ ਪਾਣੀ ਨਾਲ ਮੱਥਾ ਲਾਇਆ, ਉਹਨਾਂ ਮਾਵਾਂ ਦੀ ਕਹਾਣੀ ਹੈ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਇਸ ਸਮੇਂ ਵੀ ਹੱਸਣਾ ਸਿਖਾਇਆ ਅਤੇ।